ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕਉ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਫ਼ਰੀਦ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ, ਉਹਨਾਂ ਦੀ ਲੜੀਵਾਰ ਜਿਹੜੀ ਵਿਚਾਰ ਹੈ ਉਹ ਆਪਾਂ ਸੰਗਤਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਸੋ 125 ਸ਼ਲੋਕ ਜਿਹੜੇ ਆ ਕੱਲ ਤੱਕ ਆਪਣੇ ਵਿਚਾਰੇ ਗਏ। ਅੱਜ 126ਵਾਂ ਸ਼ਲੋਕ ਸ਼ੁਰੂ ਕਰਾਂਗੇ। 130 ਸ਼ਲੋਕ ਨੇ ਬਾਬਾ ਫ਼ਰੀਦ ਸਾਹਿਬ ਜੀਆਂ ਦੇ, 130 ਅੱਜ ਹੋ ਜਾਣਗੇ। ਕੱਲ ਤੋਂ ਫਿਰ ਆਪਾਂ ਬਾਬਾ ਫਰੀਦ ਕਬੀਰ ਭਗਤ ਕਬੀਰ ਸਾਹਿਬ ਜੀਆਂ ਦੀ ਬਾਣੀ ਜਿਹੜੀ ਹੈ ਸ਼ਲੋਕਾਂ ਦੇ ਵਿੱਚ ਉਹਦੇ ਨਾਲ ਜੁੜਨ ਦਾ ਯਤਨ ਕਰਾਂਗੇ। ਆਓ ਅੱਜ ਵੇਖਦੇ ਹਾਂ ਬਾਬਾ ਫ਼ਰੀਦ ਸਾਹਿਬ ਸਾਨੂੰ ਕੀ ਸਮਝਾ ਰਹੇ ਆ। ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵੈ ਕੰਤ। ਬਾਬਾ ਫ਼ਰੀਦ ਸਾਹਿਬ ਕਹਿੰਦੇ ਐ, ਸਾਨੂੰ ਸਮਝਾਉਣ ਵਾਸਤੇ ਵਚਨ ਉਚਾਰਨ ਕੀਤਾ ਬਾਬਾ ਫ਼ਰੀਦ ਸਾਹਿਬ ਜੀਆਂ ਨੇ ਕਿ ਉਹ ਕਿਹੜਾ ਤਰੀਕਾ ਹੈ ਜਿਸ ਤਰੀਕੇ ਦੇ ਨਾਲ ਮੈਂ ਪਰਮਾਤਮਾ ਨੂੰ, ਵਾਹਿਗੁਰੂ ਨੂੰ, ਖਸਮ ਨੂੰ ਆਪਣੇ ਵੱਸ 'ਚ ਕਰ ਲਾਂ। ਹੁਣ ਇੱਥੇ ਬਾਬਾ ਫ਼ਰੀਦ ਸਾਹਿਬ ਸਾਨੂੰ ਮੋਟੀਆਂ-ਮੋਟੀਆਂ ਗੱਲਾਂ ਦੱਸਦੇ ਐ ਕਿ ਉਹ ਕਿਹੜਾ ਅੱਖਰ ਹੈ, ਉਹ ਕਿਹੜਾ ਗੁਣ ਹੈ, ਉਹ ਕਿਹੜੀ ਸ਼੍ਰੋਮਣੀ ਮੰਤਰ ਹੈ ਜਿਹੜਾ, ਤੇ ਉਹ ਕਿਹੜਾ ਵੇਸ ਹੈ ਜਿਹਦੇ ਨਾਲ ਮੈਂ ਪਰਮਾਤਮਾ ਨੂੰ ਆਪਣੇ ਵੱਸ 'ਚ ਕਰ ਲਾਂ। ਹੁਣ ਅਸੀਂ ਇਹ ਸਮਝਦੇ ਹਾਂ ਕਿ ਬੰਦਾ ਬਹੁਤ ਸਿਆਣਾ ਹੋਵੇ, ਉਹ ਪਰਮਾਤਮਾ ਨੂੰ ਵੱਸ 'ਚ ਕਰ ਲੈਂਦਾ। ਕੋਈ ਬੰਦਾ ਕਹਿੰਦਾ ਵੇਦ ਪੜ੍ਹ ਲਈਏ, ਬਾਣੀ ਪੜ੍ਹ ਲਈਏ ਤਾਂ ਵੱਸ 'ਚ ਆ ਜਾਂਦਾ ਪਰਮਾਤਮਾ। ਕਈ ਕਹਿੰਦੇ ਆ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਆ ਤਾਂ ਵੱਸ 'ਚ ਆ ਜਾਂਦਾ ਪਰਮਾਤਮਾ। ਪਰ ਜਦੋਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਆ, ਗੁਰੂ ਸਾਹਿਬ ਕਹਿੰਦੇ ਨਾ ਤੂੰ ਆਵੈ ਵਸ ਬਹੁਤ ਕਿਣਾਵਣੈ। ਕਹਿੰਦੇ ਨਾ ਤੂੰ ਬਹੁਤਾ ਤਰਲਿਆਂ ਦੇ ਨਾਲ, ਮਿੰਨਤਾਂ ਦੇ ਨਾਲ ਤੂੰ ਵੱਸ ਚ ਆਉਂਦਾ। ਨਾ ਤੂੰ ਆਵੈ ਵਸ ਵੇਦ ਪੜ੍ਹਾਵਣੈ। ਕਹਿੰਦੇ ਨਾ ਤੂੰ ਵੇਦ ਪੜ੍ਹਿਆ ਤੋਂ, ਗ੍ਰੰਥ ਪੜ੍ਹਿਆ ਤੋਂ, ਤਾਂ ਵੀ ਤੂੰ ਸਾਡੇ ਵੱਸ ਚ ਨਹੀਂ ਆਉਂਦਾ। ਨਾ ਤੂੰ ਆਵੈ ਵਸ ਤੀਰਥ ਨਹਾਈਐ। ਸੱਚੇ ਪਾਤਸ਼ਾਹ, ਨਾ ਤੂੰ ਤੀਰਥਾਂ ਤੇ ਅਸੀਂ ਬੜਾ ਭ੍ਰਮਣ ਕਰ ਲਿਆ, ਤੂੰ ਤੇ ਫਿਰ ਵੀ ਨਹੀਂ ਵੱਸ ਚ ਆਇਆ। ਨਾ ਤੂੰ ਆਵੈ ਵਸ ਧਰਤੀ ਧਾਈਐ। ਕਹਿੰਦੇ ਅਸੀਂ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ ਸਾਰੀ ਧਰਤੀ ਗਾਹ ਕੇ ਛੱਡਤੀ। ਕਹਿੰਦੇ ਫਿਰ ਵੀ ਨਹੀਂ ਵੱਸ ਚ ਆਇਆ। ਨਾ ਤੂੰ ਆਵੈ ਵਸ ਕਿਤੇ ਸਿਆਣਪ। ਕਹਿੰਦੇ ਨਾ ਸਿਆਣਪਾਂ ਦੇ ਨਾਲ ਵੱਸ ਚ ਆਉਂਦਾ ਪ੍ਰਮਾਤਮਾ। ਫਿਰ ਉਹ ਵੱਸ ਚ ਆਉਂਦਾ ਕਿਵੇਂ ਹੈ? ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਕਹਿੰਦੇ ਦਾਨ ਕਰਨ ਦੇ ਨਾਲ ਵੀ ਪ੍ਰਮਾਤਮਾ ਵੱਸ ਚ ਨਹੀਂ ਆਉਂਦਾ। ਸਭ ਕੋ ਤੇਰਾ ਵੱਸ ਅਗੰਮ ਅਗੋਚਰਾ।
ਤੂੰ ਬਹੁਤ ਮਹਾਨ ਹੈ ਤੇ ਸਾਰੇ ਤੇਰੇ ਵੱਸ 'ਚ ਨੇ ਸੱਚੇ ਪਾਤਸ਼ਾਹ। ਤੂੰ ਭਗਤਾਂ ਕੈ ਵੱਸ ਭਗਤਾਂ ਤਾਣ ਤੇਰਾ। ਭਾਵ ਕਿ ਇੱਥੇ ਗੁਰੂ ਸਾਹਿਬ ਕਹਿੰਦੇ ਬੰਦਗੀ ਕਰਨੀ ਪੈਣੀ ਹੈ, ਆਪਣੇ ਆਪ ਨੂੰ ਨਾ ਨਿਮਰਤਾ 'ਚ ਲਿਆਉਣਾ ਪੈਣਾ। ਕਹਿੰਦੇ ਫੇਰ ਪਰਮਾਤਮਾ ਵੱਸ 'ਚ ਆਉਣਾ, ਨਹੀਂ ਤੇ ਉਹ ਵੱਸ 'ਚ ਆਉਣਾ ਹੀ ਨਹੀਂ। ਉਹਨੂੰ ਵੱਸ 'ਚ ਅਸੀਂ ਇਸ ਤਰ੍ਹਾਂ ਕਰ ਨਹੀਂ ਸਕਦੇ, ਆਉਣਾ ਹੀ ਨਹੀਂ ਕਹਿੰਦੇ ਇਸ ਤਰ੍ਹਾਂ ਬਸ। ਇੱਥੇ ਬਾਬਾ ਫ਼ਰੀਦ ਸਾਹਿਬ ਜਿਹੜੀ ਗੱਲ ਸਾਨੂੰ ਦੱਸ ਰਹੇ ਹੈ, ਕਵਣ ਸੋ ਅੱਖਰ ਕਵਣ ਗੁਣ, ਕਹਿੰਦੇ ਉਹ ਕਿਹੜਾ ਅੱਖਰ ਹੈ, ਉਹ ਕਿਹੜਾ ਗੁਣ ਹੈ, ਉਹ ਕਿਹੜਾ ਸਰੋਮਣੀ ਮੰਤਰ ਹੈ। ਮਣੀਆਂ ਦਾ ਭਾਵ ਹੁੰਦਾ ਸਰੋਮਣੀ, ਕਿ ਉਹ ਕਿਹੜਾ ਵੱਡਾ ਮੰਤਰ ਹੈ ਜਿਹਦੇ ਨਾਲ ਮੈਂ ਤੁਹਾਨੂੰ ਆਪਣੇ ਵੱਸ 'ਚ ਕਰ ਲਾਂ। ਕਵਣ ਸੋ ਵੇਸੋ ਹਉ ਕਰੀ ਜਿਤ ਵਸ ਆਵੈ ਕੰਤ। ਕਹਿੰਦੇ ਮੈਂ ਉਹ ਕਿਹੜਾ ਵੇਸ ਧਾਰਨ ਕਰਾਂ। ਲੋਕਾਂ ਨੇ ਦੇਖੋ ਪਰਮਾਤਮਾ ਨੂੰ ਪਾਉਣ ਵਾਸਤੇ ਬੜੇ ਵੇਸ ਧਾਰਨ ਕੀਤੇ, ਪਰ ਕਈਆਂ ਨੇ ਲੋਕਾਂ ਨੂੰ ਠੱਗਣ ਵਾਸਤੇ ਬੜੇ ਵੇਸ ਧਾਰਨ ਕੀਤੇ। ਕਿਸੇ ਨੇ ਮਾਲਾ ਪਾ ਲਈਆਂ, ਕਿਸੇ ਨੇ ਲੰਬਾ ਚੋਲਾ ਪਾ ਲਿਆ, ਕਿਸੇ ਨੇ ਕੁਛ ਕੀਤਾ, ਕਿਸੇ ਨੇ ਕੁਛ ਕੀਤਾ। ਕਈਆਂ ਨੇ ਰੱਬ ਨੂੰ ਪਾਉਣ ਵਾਸਤੇ ਤੇ ਕਈਆਂ ਨੇ ਲੋਕਾਂ ਨੂੰ ਠੱਗਣ ਵਾਸਤੇ। ਪਰ ਜੇ ਰੱਬ ਨੂੰ ਪਾਉਣ ਵਾਸਤੇ ਵੀ ਕੀਤਾ ਨਾ, ਜੇ ਕਹਿੰਦੇ ਰੱਬ ਮਨ 'ਚ ਵਿਕਾਰ ਚੱਲਦੇ ਰਹੇ, ਕਹਿੰਦੇ ਫਿਰ ਵੀ ਕੋਈ ਕੰਮ ਨਹੀਂ ਆਉਣਾ। ਹੁਣ ਇੱਥੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਕਵਣ ਸੋ ਵੇਸੋ ਹਉ ਕਰੀ, ਕਹਿੰਦੇ ਮੈਂ ਕਿਹੜਾ ਵੇਸ ਧਾਰਨ ਕਰਾਂ, ਜਿਤ ਵਸ ਆਵੈ ਕੰਤ, ਕਿ ਜਿਹਦੇ ਨਾਲ ਉਹ ਪਰਮਾਤਮਾ ਮਿਲ ਜੇ, ਮੈਂ ਉਹ ਕਿਹੜਾ ਵੇਸ ਹੈ ਧਾਰਨ ਕਰ ਲਾਂ ਮੈਂ। ਤੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ, ਤਾਂ ਵਸ ਆਵੇ ਕੰਤ। ਕਹਿੰਦੇ ਅਸਲ ਦੇ ਵਿੱਚ ਨਿਵਣ ਅੱਖਰ ਜਿਹੜਾ ਸ਼ਬਦ ਹੈ ਨਾ, ਗੁਰੂ ਦਾ ਸ਼ਬਦ, ਉਹ ਜਦੋਂ ਤੁਹਾਡੇ ਹਿਰਦੇ 'ਚ ਵਸ ਗਿਆ, ਉਦੋਂ ਐ ਸਮਝ ਲਿਓ ਕਿ ਤੁਸੀਂ ਗੁਰੂ ਦੇ ਅੱਗੇ ਝੁਕਣਾ ਸਿੱਖ ਲਿਆ। ਨਿਵਣ ਸੋ ਅੱਖਰ ਖਵਣ ਗੁਣ, ਖਵਣ ਦਾ ਭਾਵ ਕਿ ਜੀਭ ਤੋਂ ਤੂੰ ਮਿੱਠਾ ਬੋਲਣਾ, ਜਿਹਵਾ ਮਣੀਆਂ ਮੰਤ।
ਖਵਣ ਗੁਣ ਸਹਾਰਨਾ ਵੀ ਸਿੱਖ। ਜੇ ਕੋਈ ਵੱਧ ਘੱਟ ਗੱਲ ਹੋ ਜੇ ਤਾਂ ਉੱਥੇ ਆਪਣੇ ਮਨ ਨੂੰ ਕੰਟਰੋਲ ਕਰਨਾ ਵੀ ਸਿੱਖ। ਕਹਿੰਦੇ ਜਿੱਦੇ ਮਨ ਕੰਟਰੋਲ ਚ ਆ ਗਿਆ, ਮਨ ਜੀਤੈ ਜੱਗ ਜੀਤ, ਜਿਹਬਾ ਮਣੀਆ ਮੰਤ। ਕਹਿੰਦੇ ਜੀਭ ਤੋਂ ਮਿੱਠਾ ਬੋਲਣਾ ਸ਼ੁਰੂ ਕਰ ਦੇ। ਜਿਵੇਂ ਗੁਰੂ ਸਾਹਿਬ ਦੇ ਵਚਨ ਆਉਂਦੇ ਆ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਕਿ ਮੇਰਾ ਜਿਹੜਾ ਸੱਜਣ ਹੈ ਉਹ ਹਮੇਸ਼ਾ ਹੀ ਮਿੱਠਾ ਬੋਲਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ ਔਗਣ ਕੋ ਨਾ ਚਿਤਾਰੇ। ਕਹਿੰਦੇ ਜਿਹੜਾ ਮੇਰਾ ਪਰਮਾਤਮਾ ਹੈ ਉਹ ਸਾਡੇ ਔਗਣਾਂ ਨੂੰ ਵੀ ਨਹੀਂ ਚਿਤਾਰਦਾ, ਉਹ ਤੇ ਇੰਨਾ ਮਿੱਠਾ ਹੈ। ਜੇ ਸਾਡੇ 'ਚ ਕੋਈ ਗਲਤੀ ਘਾਟ ਹੋਈ ਨਾ ਤਾਂ ਕਹਿੰਦੇ ਉਹ ਤੇ ਉਹਨੂੰ ਵੀ ਪਰਦਾ ਪਾ ਦਿੰਦਾ ਪਰਮਾਤਮਾ, ਤੇ ਉਹ ਤੇ ਇੰਨਾ ਮਿੱਠਾ ਹੈ। ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵਈ ਕੰਤ। ਕਹਿੰਦੇ ਮਿੱਠਾ ਬੋਲਣਾ ਸ਼ੁਰੂ ਕਰ ਦੇ ਤੇ ਗੁਰੂ ਨੂੰ ਸੱਤ ਕਰਕੇ ਮੰਨਣਾ ਸ਼ੁਰੂ ਕਰ ਦੇ। ਬਸ ਕਹਿੰਦੇ ਆਹ ਵੇਸ ਧਾਰਨ ਕਰ ਲੈ, ਕੱਪੜਿਆਂ ਦੀ ਗੱਲ ਨਹੀਂ ਕਹੀ ਗੁਰੂ ਸਾਹਿਬ ਨੇ ਕਿ ਆਹ ਕੱਪੜਿਆਂ ਦੇ ਨਾਲ ਰੱਬ ਮਿਲਣਾ, ਆਹ ਕੱਪੜਿਆਂ ਨਾਲ ਨਹੀਂ ਮਿਲਣਾ। ਕਹਿੰਦੇ ਚਾਹੇ ਬੰਦਾ ਪੈਂਟ ਸ਼ਰਟ ਪਾ ਲੇ, ਚਾਹੇ ਕੁੜਤਾ ਪਜਾਮਾ ਪਾ ਲੇ, ਕਹਿੰਦੇ ਇਹ ਤੇ ਅਗਲੇ ਦੀ ਮਰਜ਼ੀ ਹੈ। ਪਰ ਗੁਰੂ ਸਾਹਿਬ ਜਿਹੜੀ ਗੱਲ ਸਾਨੂੰ ਸਮਝਾ ਰਹੇ ਹੈ ਕਿ ਆਹ ਗੁਣ ਹੋਣੇ ਚਾਹੀਦੇ ਆ। ਜੇ ਹੁਣ ਬੰਦਾ ਅੰਦਰੋਂ ਤੇ ਐਦਾਂ ਤਪਿਆ ਪਿਆ, ਜਿਵੇਂ ਭੱਠੀ ਦੇ ਵਿੱਚ ਪਾਏ ਹੋਏ ਦਾਣੇ ਤਪਦੇ ਆ, ਭੁੱਜਦੇ ਆ, ਬੰਦਾ ਅੰਦਰੋਂ ਤੇ ਐ ਤਪ ਰਿਹਾ ਜਿਵੇਂ ਤੰਦੂਰ ਤਪ ਰਿਹਾ, ਤੇ ਕੱਪੜੇ ਪਾ ਲਏ ਸਾਧੂਆਂ ਵਾਲੇ, ਕਹਿੰਦੇ ਐ ਰੱਬ ਥੋੜਾ ਮਿਲਣਾ। ਕੱਪੜੇ ਜਿੱਦਾਂ ਦੇ ਮਰਜ਼ੀ ਪਾ ਲੈ, ਅੰਦਰ ਜਿਹੜਾ ਤਪ ਰਿਹਾ ਤੰਦੂਰ ਵਾਂਗ, ਕਹਿੰਦੇ ਉਹਨੂੰ ਠੰਡਾ ਕਰ। ਉਹ ਠੰਡਾ ਕਿਵੇਂ ਹੋਊਗਾ? ਜਦੋਂ ਗੁਰੂ ਦੇ ਸ਼ਬਦ ਨਾਲ ਸਾਡਾ ਪਿਆਰ ਪੈ ਗਿਆ। ਜਿੱਦੇ ਪਿਆਰ ਪੈ ਗਿਆ ਗੁਰੂ ਦੇ ਸ਼ਬਦ ਨਾਲ, ਉਹਦੇ ਮਨ ਠੰਡਾ ਹੋ ਜਾਂਦਾ।
ਹੁਣ ਅਸੀਂ ਸਮਝੀ ਜਾਂਦੇ ਆ ਪੋਹ ਮਾਘ ਦਾ ਮਹੀਨਾ ਠੰਡਾ ਹੁੰਦਾ। ਗੁਰੂ ਸਾਹਿਬ ਕਹਿੰਦੇ ਜੇਠ ਹਾੜ ਵੀ ਠੰਡਾ ਲੱਗਣ ਲੱਗ ਜਾਣਾ ਜਦੋਂ ਪਰਮਾਤਮਾ ਦੇ ਨਾਲ ਪਿਆਰ ਪੈ ਗਿਆ। ਜੇ ਪਿਆਰ ਨਹੀਂ ਪਿਆ, ਕਹਿੰਦੇ ਪੋਹ ਮਾਘ ਵੀ ਅੱਗ ਵਰਗਾ ਲੱਗਣਾ। ਆਖਿਆ ਜੀ ਇਹ ਕਿਵੇਂ? ਸ਼ਲੋਕ ਸਹਿਸਕ੍ਰਿਤੀ ਮਹੱਲਾ ਪੰਜਵਾਂ, ਉਹਦੇ ਵਿੱਚ ਕਹਿੰਦੇ ਆ ਗੁਰੂ ਸਾਹਿਬ ਕਿ ਨਹਿ ਸ਼ੀਤਲੰ ਬਾਬਰ ਚੰਦਨ, ਨਹਿ ਸ਼ੀਤਲੰ ਚੰਦਰ ਦੇਵ ਹੈ। ਪਹਿਲਾ ਸ਼ਬਦ ਲਿਖਿਆ ਨਹਿ ਸ਼ੀਤਲੰ ਚੰਦਰ ਦੇਵ ਹੈ, ਨਹਿ ਸ਼ੀਤਲੰ ਬਾਬਰ ਚੰਦਨ, ਨਹਿ ਸ਼ੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸਵਜਨ। ਕਹਿੰਦੇ ਜਿਹੜੀ ਚੰਦਰਮਾ ਦੀ ਰੋਸ਼ਨੀ ਹੁੰਦੀ ਹੈ ਨਾ, ਕਈ ਲੋਕ ਕਹਿੰਦੇ ਉਹ ਠੰਡੀ ਹੁੰਦੀ ਹੈ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਹੀਂ ਠੰਡੀ ਹੈ। ਆਖਿਆ ਜੀ ਚੰਦਨ ਦਾ ਬੂਟਾ ਬਹੁਤ ਠੰਡਾ ਹੁੰਦਾ, ਜਦੋਂ ਸੱਪ ਉਹਦੇ 'ਚ ਜ਼ਹਿਰ ਜ਼ਿਆਦੇ ਹੋ ਜਾਂਦੀ ਹੈ ਉਦੋਂ ਕਹਿੰਦੇ ਉਹਦੇ ਆਲੇ ਦੁਆਲੇ ਲਿਪਟ ਜਾਂਦਾ। ਗੁਰੂ ਸਾਹਿਬ ਕਹਿੰਦੇ ਉਹ ਵੀ ਠੰਡਾ ਨਹੀਂ ਹੈ। ਕਹਿੰਦੇ ਲੋਕ ਚੰਦਨ ਦੇ ਲੇਪ ਲਾਉਂਦੇ ਆ ਮੱਥੇ ਤੇ ਕਿ ਦਿਮਾਗ ਠੰਡਾ ਰਵੇ, ਕਹਿੰਦੇ ਠੰਡਾ ਨਹੀਂ ਹੈ। ਆਖਿਆ ਜੀ ਫਿਰ ਸਰਦੀ ਦੀ ਰੁੱਤ ਤੇ ਠੰਡੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹ ਵੀ ਠੰਡੀ ਨਹੀਂ ਹੈ। ਆਖਿਆ ਜੀ ਫਿਰ ਹੋਰ ਕੀ ਠੰਡਾ? ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜੇ ਚੰਦਨ ਦਾ ਬੂਟਾ ਠੰਡਾ ਹੁੰਦਾ, ਕਹਿੰਦੇ ਸੱਪ ਦੇ ਅੰਦਰੋਂ ਜ਼ਹਿਰ ਖਤਮ ਨਾ ਹੋ ਜਾਂਦੀ। ਕਹਿੰਦੇ ਖਤਮ ਤੇ ਹੋਈ ਨਹੀਂ ਨਾ ਜ਼ਹਿਰ। ਕਹਿੰਦੇ ਜੇ ਸਰਦੀ ਦੀ ਰੁੱਤ ਠੰਡੀ ਹੁੰਦੀ, ਲੋਕ ਆਪੋ ਆਪਣੇ ਦੇ ਕਤਲ ਕਿਉਂ ਕਰਦੇ? ਭਾਵ ਕਿ ਅੰਦਰੋਂ ਤੇ ਅੱਗ ਵਾਂਗ ਉੱਬਲ ਰਹੇ ਨੇ ਨਾ। ਜੇ ਠੰਡ ਹੁੰਦੀ ਫਿਰ ਕਹਿੰਦੇ ਆਪਣਿਆਂ ਦੇ ਕਤਲ ਕਿਉਂ ਕਰਦੇ? ਆਪਣਿਆਂ ਦੇ ਕਤਲ ਉਦੋਂ ਕੀਤੇ ਜਦੋਂ ਅੰਦਰ ਅੱਗ ਮੱਚੀ, ਉਦੋਂ ਚਾਹੇ ਕਹਿੰਦੇ ਜੇਠ ਹਾੜ ਹੈ ਚਾਹੇ ਪੋਹ ਮਾਘ। ਆਖਿਆ ਵੀ ਠੰਡ ਕਿੱਥੇ ਹੈ ਜੀ? ਨਾਨਕ ਸ਼ੀਤਲੰਗ ਸਾਧ ਸਵਜਨੇ। ਕਹਿੰਦੇ ਜਿਹੜੀ ਸੰਗਤ ਹੈ ਨਾ ਗੁਰੂ ਦੀ, ਇੱਕਮਿਕ ਹੋ ਗਏ ਜਿੱਦੇ ਗੁਰੂ ਦੇ ਨਾਲ, ਉਹਦੇ ਕਹਿੰਦੇ ਅੰਦਰ ਠੰਡਾ ਹੋ ਜਾਣਾ। ਉਹਦੇ ਫਿਰ ਆ ਜ਼ਮੀਨਾਂ ਪਿੱਛੇ ਜਾਇਦਾਦਾਂ ਪਿੱਛੇ ਲੜਾਈਆਂ ਥੋੜਾ ਹੋਣਗੀਆਂ, ਉਹਦੇ ਤੇ ਅੰਦਰ ਠੰਡਾ ਹੋ ਜਾਣਾ।
ਹੁਣ ਜੇ ਅਸੀਂ ਗੱਲ ਕਰਦੇ ਹਾਂ ਕਿ ਜੇਠ ਹਾੜ ਦਾ ਮਹੀਨਾ ਗਰਮ ਹੈ, ਅਸੀਂ ਕਹਿੰਦੇ ਬਹੁਤ ਗਰਮ ਹੈ, ਪਰ ਗੁਰੂ ਸਾਹਿਬ ਕਹਿੰਦੇ ਉਹ ਵੀ ਗਰਮ ਨਹੀਂ ਲੱਗਦਾ ਜੇ ਤੁਹਾਡਾ ਪਿਆਰ ਪੈ ਗਿਆ ਪ੍ਰਮਾਤਮਾ ਨਾਲ। ਗੁਰੂ ਅਰਜਨ ਸਾਹਿਬ ਮਹਾਰਾਜ ਤੱਤੀ ਤਵੀ ਤੇ ਬੈਠੇ ਵੀ ਕੀ ਕਹਿੰਦੇ ਆ? ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਕਹਿੰਦੇ ਤੱਤੀ ਤਵੀ ਤੇ ਬੈਠੇ ਵੀ ਸ਼ਾਂਤ ਨੇ, ਠੰਡੇ ਨੇ ਬਿਲਕੁਲ। ਗੱਲ ਤੇ ਸਾਡੇ ਮਨ ਤੇ ਡਿਪੈਂਡ ਕਰਦੀ ਹੈ। ਜੇ ਮਨ ਗੁਰੂ ਨਾਲ ਜੁੜ ਗਿਆ ਤਾਂ ਜੇਠ ਹਾੜ ਦਾ ਮਹੀਨਾ ਵੀ ਠੰਡਾ ਹੈ, ਜੇ ਮਨ ਨਾ ਜੁੜਿਆ ਪੋਹ ਮਾਘ ਦਾ ਮਹੀਨਾ ਵੀ ਅੱਗ ਵਰਗਾ ਲੱਗਣਾ। ਕਹਿੰਦੇ ਆ ਵੇਸ ਕਰ ਲੈ, ਆ ਵੇਸ ਬਣਾ ਲੈ, ਕੱਪੜਿਆਂ ਦੀ ਗੱਲ ਨਹੀਂ। ਕੱਪੜੇ ਧਾਰਮਿਕ ਪਾਏ ਹੋਣ ਤੇ ਅੰਦਰੋਂ ਬੰਦਾ ਅੱਗ ਵਾਂਗ ਮੱਚ ਰਿਹਾ ਹੋਵੇ, ਕਹਿੰਦੇ ਕੀ ਕਰੋਗੇ ਕੱਪੜਿਆਂ ਨੂੰ? ਬੰਦੇ ਨੇ ਕੱਪੜੇ ਜਿੱਦਾਂ ਵੀ ਮਰਜ਼ੀ ਪਾਏ ਹੋਣ ਪਰ ਮਨ ਠੰਡਾ ਹੋਵੇ। ਬਸ ਇੱਥੇ ਬਾਬਾ ਫਰੀਦ ਸਾਹਿਬ ਕਹਿੰਦੇ ਇਹ ਤੇਰਾ ਭੈਣੇ ਵੇਸ ਕਰ ਤਾਂ ਬਸ ਆਵੇ ਕੰਤ। ਕਹਿੰਦੇ ਆਹ ਵੇਸ ਧਾਰਨ ਕਰ ਲੈ ਕੇ ਤੂੰ ਗੁਰੂ ਨੂੰ ਸੱਤ ਕਹਿ ਕੇ ਮੰਨਣਾ ਸ਼ੁਰੂ ਕਰ ਦੇ ਤੇ ਆ ਜੀਭ ਦੇ ਨਾਲ ਮਿੱਠਾ ਮਿੱਠਾ ਬੋਲਣਾ ਸ਼ੁਰੂ ਕਰ ਦੇ। ਬਸ ਕਿਸੇ ਪ੍ਰਤੀ ਨਫ਼ਰਤ ਨਾ ਅੰਦਰ ਇਕੱਠੀ ਕਰ। ਜਿੱਦੇ ਨਫ਼ਰਤ ਅੰਦਰ ਇਕੱਠੀ ਕਰਕੇ ਬਹਿ ਗਿਆ, ਕਹਿੰਦੇ ਤੈਨੂੰ ਵੀ ਲੱਗਣਾ ਵੀ ਗਰਮ ਹੈ ਸਾਰਾ ਕੁਝ, ਠੰਡਾ ਕੁਝ ਵੀ ਨਹੀਂ ਲੱਗਣਾ। ਬਸ ਜਿੱਦੇ ਗੁਰਬਾਣੀ ਨੂੰ ਅੰਦਰ ਲੈ ਲਿਆ, ਗੁਰਬਾਣੀ ਅੰਦਰ ਵਸ ਗਈ, ਘਰ ਕਰ ਗਈ ਨਾ, ਗੁਰੂ ਸਾਹਿਬ ਕਹਿੰਦੇ ਬਸ ਉਦਾਂ ਹੀ ਅੰਦਰ ਠੰਡਾ ਹੋ ਜਾਣਾ, ਪਰਮਾਤਮਾ ਦੇ ਵਿੱਚ ਅਭੇਦ ਹੋ ਜਾਣਾ। ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਗੁਰੂ ਸਾਹਿਬ ਗੁਰਬਾਣੀ 'ਚ ਸਾਨੂੰ ਸਮਝਾ ਰਹੇ ਆ ਬਾਬਾ ਫਰੀਦ ਸਾਹਿਬ ਕਿ ਅਕਲ ਹੁੰਦੇ ਹੋਏ ਵੀ ਬੰਦਾ ਬੱਚਿਆਂ ਵਰਗਾ ਬਣ ਗਿਆ। ਹੁਣ ਜਦੋਂ ਭਗਤ ਧੰਨਾ ਜੀਆਂ ਦੇ ਬਾਬਤ ਪੜ੍ਹਦੇ ਆ ਨਾ, ਅਕਲ ਤੇ ਬਹੁਤ ਸੀ, ਜੇ ਅਕਲ ਸੀ ਤਾਂ ਹੀ ਤੇ ਪ੍ਰਮਾਤਮਾ 'ਚ ਅਭੇਦ ਹੋ ਗਏ, ਪਰ ਉਹਨਾਂ ਦੇ ਆਪਣੇ ਬਚਨ ਨੇ ਭਗਤ ਧੰਨਾ ਜੀ ਕੀ ਕਹਿੰਦੇ ਆ? ਧੰਨੈ ਸੇਵਿਆ ਬਾਲ ਬੁੱਧ, ਕਿ ਮੱਤ ਬਥੇਰੀ ਸੀ ਪਰ ਬੱਚਿਆਂ ਵਰਗੀ ਬਣਾ ਲਈ। ਨਾ ਅੰਦਰ ਕਿਸੇ ਪ੍ਰਤੀ ਈਰਖ ਹੈ, ਨਾ ਵੈਰ ਹੈ, ਨਾ ਵਿਰੋਧ ਹੈ, ਤੇ ਨਾ ਜੀਭ ਤੋਂ ਕੌੜਾ ਬੋਲ ਹੈ ਕੋਈ। ਬਸ ਪ੍ਰਮਾਤਮਾ ਚ ਅਭੇਦ ਹੋ ਗਏ, ਮੱਤ ਹੁੰਦੀ ਹੋਏ ਇਆਣਾ। ਕਹਿੰਦੇ ਅਕਲ ਹੁੰਦਿਆਂ ਵੀ ਬੱਚਿਆਂ ਵਰਗਾ ਬਣ ਗਿਆ।
ਤੇ ਕਿਸੇ ਦੇ ਉੱਤੇ ਰੋਹਬ ਨਹੀਂ ਪਾਇਆ ਕਿ ਮੈਨੂੰ ਬਹੁਤ ਅਕਲ ਹੈ। ਮੱਤ ਹੁੰਦੇ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਹੁਣ ਤਾਣ, ਜ਼ੋਰ, ਤਾਕਤ, ਜ਼ੋਰ ਹੁੰਦਿਆਂ ਹੋਇਆਂ ਵੀ, ਜ਼ੋਰ ਹੁੰਦਿਆਂ ਹੋਇਆਂ ਵੀ, ਤਾਕਤ ਹੁੰਦਿਆਂ ਹੋਇਆਂ ਵੀ ਬਸ ਐ ਲੱਗਦਾ ਵੀ ਇਹ ਤਾਂ ਕਮਜ਼ੋਰ ਹੈ, ਇਹਦੇ ਕੋਲੇ ਕੁਝ ਨਹੀਂ ਹੈ, ਕਮਜ਼ੋਰ। ਭਗਤ ਜਨਕ ਰਾਜਾ ਸੀ ਨਾ ਜਿਹੜਾ, ਜਨਕ ਵੱਡੀ ਪਾਵਰ ਦਾ ਮਾਲਕ ਸੀ, ਪਰ ਕਿਸੇ ਤੇ ਜ਼ੁਲਮ ਨਹੀਂ ਕੀਤਾ, ਕਿਸੇ ਦੇ ਨਾਲ ਧੱਕਾ ਨਹੀਂ ਕੀਤਾ। ਗੱਦੀ ਤੇ ਬੈਠਾ ਵੀ ਇਦਾਂ ਲੱਗਦਾ ਕਿ ਇਹ ਤਾਂ ਭਗਤ ਬਣ ਗਿਆ। ਜੋ ਹੋ ਰਿਹਾ ਬਸ ਕਹਿੰਦੇ ਠੀਕ ਹੈ, ਜੋ ਹੋ ਰਿਹਾ ਠੀਕ ਹੈ। ਭਾਈ ਗੁਰਦਾਸ ਜੀ ਨੇ ਫਿਰ ਉਹਨਾਂ ਦੇ ਬਾਬਤ ਲਿਖਿਆ ਕਿ ਭਗਤ ਵੱਡਾ ਰਾਜਾ ਜਨਕ ਹੈ। ਦੇਖੋ ਕਿੰਨਾ ਵੱਡਾ ਸ਼ਬਦ ਲਿਖਿਆ ਭਗਤ ਜਨਕ ਜੀਆਂ ਵਾਸਤੇ ਭਾਈ ਗੁਰਦਾਸ ਜੀ ਨੇ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਗੁਰਮੁਖ ਕਿਹਾ ਉਹਨੂੰ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਬਤ ਵੀ ਭਾਈ ਗੁਰਦਾਸ ਜੀ ਨੇ ਗੁਰਮੁਖ ਸ਼ਬਦ ਵਰਤਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਆਹ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਇਹ ਸੰਸਾਰ ਤੇ ਆਏ, ਪ੍ਰਗਟ ਹੋਏ। ਤੇ ਜਨਕ ਰਾਜੇ ਵਾਸਤੇ ਵੀ ਗੁਰਮੁਖ ਸ਼ਬਦ ਵਰਤਿਆ ਭਾਈ ਗੁਰਦਾਸ ਜੀ ਨੇ, ਕਿਉਂਕਿ ਤਾਣ ਹੁੰਦੇ ਹੋਏ ਨਿਤਾਣਾ, ਜ਼ੋਰ ਹੁੰਦਿਆਂ ਹੋਇਆਂ ਵੀ ਕਮਜ਼ੋਰ ਬਣ ਕੇ ਰਿਹਾ ਵੀ ਮੈਂ ਕਿਸੇ ਤੇ ਧੱਕਾ ਨਹੀਂ ਕਰਨਾ, ਮੈਂ ਕਿਸੇ ਨੂੰ ਦਬਾਉਣਾ ਨਹੀਂ, ਮੈਂ ਕਿਸੇ ਦੇ ਨਾਲ ਜ਼ੁਲਮ ਨਹੀਂ ਕਰਨਾ। ਬਸ ਜਦੋਂ ਆ ਹੋਇਆ, ਅਣ ਹੁੰਦੇ ਆਪ ਵੰਡਾਏ। ਕਹਿੰਦੇ ਅਣ ਹੁੰਦੇ, ਜਦੋਂ ਕੁਝ ਵੀ ਦੇਣ ਜੋਗਾ ਨਾ ਹੋਵੇ ਨਾ ਇਨਸਾਨ, ਜਦੋਂ ਕੁਝ ਵੀ ਦੇਣ ਜੋਗਾ ਨਾ ਹੋਵੇ, ਉਦੋਂ ਵੀ ਜੇ ਕੋਈ ਘਰੇ ਆ ਗਿਆ ਨਾ ਕਿ ਮੈਂ ਪ੍ਰਸ਼ਾਦਾ ਛਕਣਾ, ਚਾਹੇ ਇੱਕ ਪ੍ਰਸ਼ਾਦਾ ਹੀ ਹੈ ਘਰੇ ਆਪ ਛਕਣ ਵਾਸਤੇ, ਉਹਦੇ ਵਿੱਚੋਂ ਵੀ ਕਹਿਤਾ ਅੱਧਾ ਭਰਾਵਾ ਤੂੰ ਛਕ ਲੈ, ਅੱਧਾ ਮੈਂ ਛਕ ਲੈਣਾ। ਅਣ ਹੁੰਦੇ ਆਪ ਵੰਡਾਏ। ਕਹਿੰਦੇ ਨਾ ਹੁੰਦਿਆਂ ਹੋਇਆਂ ਵੀ ਫਿਰ ਵੀ ਜੋ ਕੁਝ ਹੈਗਾ ਸੀ ਵੰਡ ਕੇ ਛਕਣ ਨੂੰ ਕਹਿਤਾ। ਕਈਆਂ ਕੋਲ ਬੜਾ ਕੁਝ ਹੁੰਦਾ ਹੈ, ਪਾਣੀ ਦਾ ਗਲਾਸ ਨਹੀਂ ਕਿਸੇ ਨੂੰ ਦੇਣਾ। ਕਹਿੰਦੇ ਕਿਉਂ ਦੇਣਾ?
ਰੋਟੀ ਤੇ ਦੂਰ ਦੀ ਗੱਲ ਹੈ। ਕਹਿੰਦੇ ਕਈ ਐਸੇ ਨੇ ਜਿਨ੍ਹਾਂ ਕੋਲ ਬੜਾ ਕੁਝ ਪਿਆ ਘਰ 'ਚ, ਪਰ ਪਾਣੀ ਦਾ ਗਲਾਸ ਨਹੀਂ ਦੇਣਾ, ਰੋਟੀ ਤੇ ਦੂਰ ਦੀ ਗੱਲ ਹੈ ਜੀ। ਇੱਥੇ ਬਾਬਾ ਫ਼ਰੀਦ ਸਾਹਿਬ ਕਹਿੰਦੇ ਅਣ ਹੁੰਦਾ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਕਹਿੰਦੇ ਕੋਈ ਇਹੋ ਜਿਹਾ ਮਨੁੱਖ ਉਹੀ ਭਗਤ ਅਖਵਾ ਸਕਦਾ ਜਿਹੜਾ ਪਰਮਾਤਮਾ ਨੂੰ ਆਪਣੇ ਵੱਸ 'ਚ ਕਰ ਲੇ। ਤੂੰ ਭਗਤਾਂ ਕੈ ਵੱਸ, ਭਗਤਾਂ ਤਾਣ ਤੇਰਾ। ਤੂੰ ਭਗਤਾਂ ਦੇ ਵੱਸ 'ਚ ਹੈ ਤੇ ਭਗਤਾਂ ਦਾ ਜ਼ੋਰ ਵੀ ਤੂੰ ਹੀ ਹੈ, ਭਗਤਾਂ ਦੀ ਤਾਕਤ ਵੀ ਤੂੰ ਹੀ ਹੈ, ਤੇ ਭਗਤ ਤੇਰੇ ਵੱਸ 'ਚ ਨੇ। ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਕਹਿੰਦੇ ਕੋਈ ਫਿੱਕਾ ਬੋਲ ਨਾ ਕਿਸੇ ਨੂੰ ਬੋਲੀਂ, ਇੱਕ ਫਿੱਕਾ ਨਾ ਗਲਾਏ, ਸਭਨਾ ਮੈਂ ਸੱਚਾ ਧਣੀ। ਧਣੀ ਦਾ ਭਾਵ ਹੁੰਦਾ ਮਾਲਕ, ਧਣੀ ਦਾ ਭਾਵ ਹੁੰਦਾ ਖਸਮ, ਕਿ ਸਾਰਿਆਂ ਦੇ ਵਿੱਚ ਉਹੀ ਇੱਕੋ ਹੀ ਪਰਮਾਤਮਾ ਵਸ ਰਿਹਾ, ਇੱਕੋ ਹੀ। ਕਿਸੇ ਨੂੰ ਕਿਉਂ ਫਿੱਕੇ ਬੋਲ ਬੋਲਦੇ ਆ ਜੀ? ਜਿਹਨੂੰ ਫਿੱਕੇ ਬੋਲ ਬੋਲੋਗੇ ਉਹ 'ਚ ਵੀ ਉਹੀ ਰੱਬ ਹੈ, ਜਿਹਨੂੰ ਮਾੜਾ ਬੋਲੋਗੇ ਉਹ 'ਚ ਵੀ ਉਹੀ ਰੱਬ ਹੈ, ਜਿਹਨੂੰ ਗਾਲਾਂ ਕੱਢਦੇ ਆ ਉਹ 'ਚ ਵੀ ਉਹੀ ਰੱਬ ਹੈ। ਕਈ ਘਰ ਐਸੇ ਹੈ, ਘਰਾਂ 'ਚ ਜਾਣ ਦਾ ਮੌਕਾ ਮਿਲਦਾ ਸਾਰੇ ਪਿੰਡ 'ਚ। ਕਈ ਐਸੇ ਹੁੰਦੇ ਜਿਹੜੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀ ਜਾਂਦੇ ਆ, ਵੈਸੇ ਉਹੀ ਬਿਨਾਂ ਹੀ ਮਤਲਬ ਤੋਂ। ਮੈਂ ਕਹਿੰਦਾ ਵੀ ਜੇ ਤੁਸੀਂ ਇਹ ਗਾਲਾਂ ਦਾ ਮਤਲਬ ਕੱਢ ਕੇ ਵੇਖੋ ਨਾ, ਫਿਰ ਤੁਹਾਨੂੰ ਬੇਸ਼ਰਮੀ ਆਊਗੀ ਆਪਣੇ ਆਪ 'ਚ ਵੀ ਮੈਂ ਇਹ ਕੀ ਕਹਿ ਰਿਹਾ। ਮਾਵਾਂ ਦੀਆਂ ਭੈਣਾਂ ਦੀਆਂ ਗਾਲਾਂ ਕੱਢੀ ਜਾਣੀਆਂ। ਬਾਬਾ ਫ਼ਰੀਦ ਸਾਹਿਬ ਤੇ ਕਹਿੰਦੇ ਕਿਸੇ ਨੂੰ ਫਿੱਕਾ ਬੋਲੋ ਹੀ ਨਾ, ਪਰ ਸਾਡੀ ਜ਼ਬਾਨ 'ਚ ਹਰ ਟਾਈਮ ਇਹ ਫਿੱਕਾ ਬੋਲਣਾ, ਹਰ ਟਾਈਮ। ਕਦੇ ਵੀ ਕੋਈ ਚੱਜ ਦੀ ਗੱਲ ਅਸੀਂ ਕਰਨੀ ਹੀ ਨਹੀਂ, ਬਸ ਮਾੜਾ ਹੀ ਬੋਲੀ ਜਾਣਾ, ਮਾੜਾ ਹੀ ਬੋਲੀ ਜਾਣਾ। ਕਿਉਂ ਮਾੜਾ ਬੋਲਦੇ ਆ? ਕਿਉਂਕਿ ਸਾਡੇ ਘਰਾਂ ਦਾ ਜਿਹੜਾ ਮਾਹੌਲ ਹੈ, ਮਾਹੌਲ ਤੇ ਡਿਪੈਂਡ ਕਰਦਾ ਹੈ। ਜੇ ਅੱਜ ਅਸੀਂ ਗਾਲਾਂ ਕੱਢਦੇ ਹਾਂ ਤਾਂ ਕੱਲ ਨੂੰ ਪੁੱਤ ਧੀ ਨੇ ਵੀ ਗਾਲਾਂ ਕੱਢਣੀਆਂ। ਜਦੋਂ ਬੁਢੇਪੇ 'ਚ ਆ ਗਏ ਉਦੋਂ ਫਿਰ ਉਹਨੇ ਗਾਲਾਂ ਕੱਢਣੀਆਂ ਨੇ, ਅਸੀਂ ਕਹਾਂਗੇ ਤੂੰ ਕਿਉਂ ਗਾਲਾਂ ਕੱਢਦਾ? ਕਿਉਂਕਿ ਉਹ ਘਰ ਕਰ ਜਾਣਗੀਆਂ ਫਿਰ ਗਾਲਾਂ ਸਾਡੇ ਅੰਦਰ, ਫਿਰ ਹਟਿਆ ਨਹੀਂ ਜਾਣਾ। ਅਸੀਂ ਪਹਿਲਾਂ ਹੀ ਆਪਣੀ ਜੀਭ ਤੇ ਕੰਟਰੋਲ ਰੱਖੀਏ ਕਿ ਆਪਣੇ ਧੀਆਂ ਪੁੱਤਾਂ ਨੂੰ, ਆਪਣੇ ਘਰਵਾਲੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਗਾਲਾਂ ਕਿਉਂ ਕੱਢਦੇ ਬਿਨਾਂ ਹੀ ਮਤਲਬ ਤੋਂ? ਕੋਈ ਮਤਲਬ ਹੋਵੇ ਤਾਂ ਵੀ ਗਾਲ ਨਹੀਂ ਕੱਢਣੀ ਚਾਹੀਦੀ, ਗਾਲਾਂ ਮਾੜੀਆਂ ਨੇ।
ਕਿਉਂਕਿ ਬਾਬਾ ਫਰੀਦ ਸਾਹਿਬ ਕਹਿੰਦੇ ਇੱਕ ਫਿੱਕਾ ਨਾ ਗਲਾਏ, ਇੱਕ ਵੀ ਗੱਲ ਫਿੱਕੀ ਨਾ ਕਹਿ। ਕਿਉਂ? ਸਭਨਾ ਮੈਂ ਸੱਚਾ ਧਣੀ, ਕਿਉਂਕਿ ਸਾਰਿਆਂ ਦੇ ਵਿੱਚ ਉਹ ਇੱਕ ਪਰਮਾਤਮਾ ਵਸ ਰਿਹਾ, ਇੱਕ ਪਰਮਾਤਮਾ ਸਾਰਿਆਂ ਦੇ ਵਿੱਚ ਵਸ ਰਿਹਾ। ਹਿਆਓ ਨਾ ਕਹੈ ਠਾਹੇ। ਬਾਬਾ ਫਰੀਦ ਸਾਹਿਬ ਕਹਿੰਦੇ ਹਿਆਓ ਨਾ ਕਹੀ ਠਾਹੇ, ਮਾਣਕ ਸਭ ਅਮੋਲ ਵੇ। ਮਾਣਕ ਦਾ ਭਾਵ ਹੁੰਦਾ ਮੋਤੀ। ਕਹਿੰਦੇ ਕਿਸੇ ਦਾ ਵੀ ਦਿਲ ਨਾ ਦੁਖਾ, ਕਿਉਂਕਿ ਸਾਰੇ ਜੀਵ ਜਿੰਨੇ ਵੀ ਨੇ ਉਹ ਐ ਸਮਝ ਲਓ ਕਿ ਅਮੋਲਕ ਮੋਤੀਆਂ ਦੀ ਖਾਣ। ਕਿਉਂਕਿ ਸਾਰੇ ਜੀਵ ਜਿੰਨੇ ਵੀ ਧਰਤੀ ਤੇ ਤੁਰੇ ਫਿਰਦੇ ਆ ਨਾ, ਰੰਗ ਕਿਸੇ ਦਾ ਕਾਲਾ, ਕਿਸੇ ਦਾ ਗੋਰਾ, ਕਿਸੇ ਦਾ ਕਣਕ ਵੰਨਾ, ਕਿਸੇ ਦਾ ਸਰੀਰ ਮਧਰਾ ਹੈ, ਕਿਸੇ ਦਾ ਸਰੀਰ ਲੰਬਾ ਹੈ, ਪਰ ਕਹਿੰਦੇ ਮਨ ਸਾਰਿਆਂ ਦੇ ਇੱਕੋ ਜਿਹੇ। ਕਿਉਂ ਫਿਰ ਮਨ ਜਿਹੜੇ ਹੈ ਉਹ ਸਾਰਿਆਂ ਦੇ ਮੋਤੀਆਂ ਵਰਗੇ ਨੇ, ਕਿਸੇ ਦੇ ਮਨ ਨੂੰ ਕਿਉਂ ਦੁਖਾਉਣਾ? ਕਹਿੰਦੇ ਕਿਸੇ ਦਾ ਮਨ ਨਾ ਦੁਖਾ, ਜੇ ਕਿਸੇ ਦਾ ਮਨ ਦੁਖਾ ਰਹੇ ਨਾ, ਕਹਿੰਦੇ ਰੱਬ ਨੂੰ ਦੁਖੀ ਕਰਦੇ। ਕਿਸੇ ਦਾ ਮਨ ਕਿਉਂ ਦੁਖਾਉਣਾ, ਕਿਸੇ ਨੂੰ ਦੁਖੀ ਕਿਉਂ ਕਰਦੇ? ਅਸੀਂ ਕਿਸੇ ਨੂੰ ਦੁਖੀ ਨਾ ਕਰੀਏ। ਜੇ ਅਸੀਂ ਕਿਸੇ ਨੂੰ ਦੁਖੀ ਕਰਦੇ ਆ ਤਾਂ ਅਸੀਂ ਪਰਮਾਤਮਾ ਨੂੰ ਆਪਣੇ ਵੱਸ 'ਚ ਨਹੀਂ ਕਰ ਸਕਦੇ। ਵੱਸ 'ਚ ਨਹੀਂ ਕਰ ਸਕਾਂਗੇ ਰੱਬ ਨੂੰ। ਰੱਬ ਨੂੰ ਵੱਸ 'ਚ ਕਰਨਾ ਭਗਤ ਬਾਬਾ ਫਰੀਦ ਸਾਹਿਬ ਜੀ ਨੇ ਗੱਲਾਂ ਮੰਨਣੀਆਂ ਪੈਣਗੀਆਂ। ਬਾਬਾ ਫਰੀਦ ਸਾਹਿਬ ਜੀ ਦੀਆਂ ਗੱਲਾਂ ਮੰਨ ਲਈਏ, ਬਸ ਉਹ ਵੱਸ 'ਚ ਆ ਜਾਊਗਾ, ਸਾਡੇ ਵੱਸ 'ਚ ਆ ਜਾਣਾ। ਜੇ ਬਾਬਾ ਫਰੀਦ ਸਾਹਿਬ ਦੀਆਂ ਗੱਲਾਂ ਤੇ ਅਮਲ ਨਾ ਕੀਤਾ ਤਾਂ ਪਰਿਵਾਰ ਵੀ ਵੱਸ 'ਚ ਨਹੀਂ ਆਉਣਾ। ਬਾਕੀ ਤੇ ਦੂਰ ਦੀ ਗੱਲ ਹੈ, ਪਰਿਵਾਰ ਵੀ ਵੱਸ 'ਚ ਨਹੀਂ ਆਉਣਾ। ਤੇ ਜਿਹੜਾ ਲਾਸਟ ਸ਼ਲੋਕ ਹੈ ਉਹਦੇ ਵਿੱਚ ਬਾਬਾ ਫਰੀਦ ਸਾਹਿਬ ਕਹਿੰਦੇ ਸਭਨਾ ਮਨ ਮਾਣਕ ਠਾਹਣ ਮੋਲ ਮਚੰਗਵਾ, ਜੇ ਤਉ ਕਿਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਦਾ। ਬਾਬਾ ਫਰੀਦ ਸਾਹਿਬ ਕਹਿੰਦੇ ਸਭਨਾ ਮਨ ਮਾਣਕ, ਕਿ ਸਾਰਿਆਂ ਦੇ ਜਿਹੜੇ ਮਨ ਨੇ ਨਾ ਉਹ ਹੀਰਿਆਂ ਵਰਗੇ ਮੋਤੀਆਂ ਵਰਗੇ ਨੇ। ਠਾਹਣ ਮੋਲ ਮਚਾਂਗਵਾ, ਮਚਾਂਗਵਾ ਦਾ ਭਾਵ ਹੁੰਦਾ ਚੰਗਾ ਨਹੀਂ। ਕਹਿੰਦੇ ਸਾਰਿਆਂ ਦੇ ਮਨ ਜਿਹੜੇ ਮੋਤੀਆਂ ਵਰਗੇ ਨੇ, ਕਿਸੇ ਦਾ ਮਨ ਢਾਹ ਦੇਣਾ, ਦੁਖਾ ਦੇਣਾ, ਕਹਿੰਦੇ ਇਹ ਚੰਗੀ ਗੱਲ ਨਹੀਂ ਹੈ। ਜੇ ਤਉ ਪ੍ਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਦਾ। ਕਹਿੰਦੇ ਜੇ ਤੈਨੂੰ ਪਿਆਰੇ ਦੇ ਮਿਲਣ ਦੀ, ਪ੍ਰਭੂ ਦੇ ਮਿਲਣ ਦੀ ਤਾਂਘ ਹੈ ਨਾ, ਜੇ ਖਿੱਚ ਹੈ ਨਾ ਪਰਮਾਤਮਾ ਦੇ ਮਿਲਣ ਦੀ ਤੈਨੂੰ, ਕਹਿੰਦੇ ਕਿਸੇ ਦਾ ਦਿਲ ਨਾ ਢਾਹ ਦੀਂ, ਕਿਸੇ ਦਾ ਦਿਲ ਨਾ ਦੁਖਾ ਦੀਂ। ਜੇ ਕਿਸੇ ਦਾ ਦਿਲ ਦੁਖਾਤਾ, ਕਹਿੰਦੇ ਰੱਬ ਨਹੀਂ ਮਿਲਣਾ। ਰੱਬ ਤਾਂ ਮਿਲਣਾ ਕਹਿੰਦੇ ਜੇ ਕਿਸੇ ਦਾ ਦਿਲ ਨਹੀਂ ਦੁਖਾਏਗਾ। ਅਸੀਂ ਤੇ ਹਰ ਟਾਈਮ ਲੋਕਾਂ ਦੇ ਦਿਲਾਂ ਨੂੰ ਦੁਖੀ ਕਰਦੇ ਹਾਂ। ਕੋਈ ਬੰਦਾ ਹੋਣਾ ਇਨਸਾਨ ਇਸ ਦੁਨੀਆ ਦੇ ਵਿੱਚ ਜਿਹੜਾ ਕਿਸੇ ਦਾ ਦਿਲ ਨਹੀਂ ਦੁਖਾਉਂਦਾ। ਅਸੀਂ ਤੇ ਦਿਲ ਦੁਖਾਉਣ ਤੇ, ਅਸੀਂ ਤੇ ਦਿਲ ਨੂੰ ਚੀਰ ਕੇ ਨਾ ਵਿੱਚ ਨੂਣ ਭੁੱਕਣ ਵਾਲੇ ਆ। ਅਸੀਂ ਪਿਆਰ ਕਰਨ ਵਾਲਿਆਂ ਚੋਂ ਨਹੀਂ, ਅਸੀਂ ਤੇ ਨੂਣ ਭੁੱਕਣ ਵਾਲਿਆਂ ਚੋਂ। ਬਾਬਾ ਫਰੀਦ ਸਾਹਿਬ ਕਹਿੰਦੇ ਜੇ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਨਾ, ਜੇ ਪਰਮਾਤਮਾ ਨੂੰ ਮਿਲਣ ਦੀ ਤੇਰੇ ਅੰਦਰ ਤਾਂਘ ਹੈ, ਤਾਂ ਕਹਿੰਦੇ ਕਿਸੇ ਦਾ ਦਿਲ ਨਾ ਤੋੜ ਦੀਂ ਬਸ। ਜੇ ਦਿਲ ਤੋੜਤਾ, ਸਮਝ ਲੈ ਤੇਰੇ ਪੱਲੇ ਕੁਝ ਨਹੀਂ ਰਿਹਾ, ਰੱਬ ਤੋੜਤਾ ਕਹਿੰਦੇ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਬਾ ਫਰੀਦ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ ਉਹਨਾਂ ਦੀ ਵਿਚਾਰ ਅੱਜ ਕੰਪਲੀਟ ਹੋ ਚੁੱਕੀ ਹੈ। ਸੋ ਕੱਲ੍ਹ ਤੋਂ ਆਪਾਂ ਭਗਤ ਕਬੀਰ ਸਾਹਿਬ ਜੀਆਂ ਦੇ ਜਿਹੜੇ ਸ਼ਲੋਕ ਨੇ ਉਹਨਾਂ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰਾਂਗੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੈ, ਮਾਫ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।